ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਮੌਜੂਦ ਹਾਂ ਸਿਵੀਆਂ ਤੋਂ ਜਿਹੜਾ ਢਿਲਵਾਂ ਕਲਾਂ ਨੂੰ ਰਸਤਾ ਜਾਂਦਾ ਉੱਥੇ ਪੁਲ ਦੇ ਉੱਪਰ। ਤੇ ਦੋਸਤੋ, ਇਹ ਕੱਚੀ ਨਹਿਰ ਤੇ ਇੱਕ ਛੋਟਾ ਜਿਹਾ ਹੈੱਡ ਬਣਿਆ ਹੋਇਆ ਹੈ, ਕੋਟਕਪੂਰਾ ਰਜਵਾਹਾ। ਤੇ ਇੱਥੇ ਦੋਸਤੋ ਉੱਨੀ ਸੌ ਅਠਾਸੀ ਦੇ ਵਿੱਚ ਪਟੋਲਾ ਫਿਲਮ ਦੀ ਸ਼ੂਟਿੰਗ ਹੋਈ ਸੀ, ਜਿਹੜੀ ਵਰਿੰਦਰ, ਗੁਰਚਰਨ ਪੋਲੀ ਤੇ ਦਲਜੀਤ ਕੌਰ ਦੀ ਫਿਲਮ ਸੀ। ਉਹਦੀ ਕਾਫੀ ਹੱਦ ਦੇ ਵਿੱਚ ਜਿਹੜੇ ਸੀਨ ਸੀ ਉਹ ਇੱਥੇ ਸ਼ੂਟ ਹੋਏ ਸੀ। ਮੈਂ ਸਕਰੀਨਸ਼ਾਟ ਵੀ ਨਾਲ ਦਿਆਂਗਾ ਤੁਹਾਨੂੰ। ਇਹ ਜਿਹੜਾ ਪੁਲ ਆਪਾਂ ਦੇਖ ਰਹੇ ਹਾਂ ਦੋਸਤੋ, ਇਹਦੇ ਜਿਹੜੇ ਇਹ ਪਹਿਲਾਂ ਤਿੰਨੇ ਦਰ ਚੱਲਦੇ ਹੁੰਦੇ ਸੀ ਤੇ ਇਹ ਨਹਿਰ ਕਾਫੀ ਵੱਡੀ ਸੀ। ਬਾਅਦ ਦੇ ਵਿੱਚ ਜਦੋਂ ਅੱਗੋਂ ਪੱਕੀ ਨਹਿਰ ਬਣ ਗਈ, ਉਸ ਤੋਂ ਬਾਅਦ ਇਹ ਨਹਿਰ ਆ ਜਿਹੜੀ ਛੋਟੀ ਹੋ ਗਈ ਆ। ਤੁਸੀਂ ਸਕਰੀਨਸ਼ਾਟ 'ਚ ਵੀ ਦੇਖ ਰਹੇ ਹੋਵੋਗੇ ਨਾਲ ਨਾਲ। ਉਸ ਤੋਂ ਬਾਅਦ ਦੋਸਤੋ ਇੱਕ ਘਰਾਟ ਸੀ ਇੱਥੇ। ਇਹ ਘਰਾਟ ਆ ਜਿਹੜੇ ਆਉਂਦੇ ਆ ਢਿਲਵਾਂ ਕਲਾਂ ਦੇ ਵਿੱਚ, ਤੇ ਇਹ ਬੜੇ ਪੁਰਾਣੇ ਘਰਾਟ ਸੀ। ਹੁਣ ਇਹ ਦੋਸਤੋ ਕੁਝ ਸਮਾਂ ਪਹਿਲਾਂ ਇਹ ਬੰਦ ਹੋ ਗਏ। ਜਦੋਂ ਇਹ ਨਹਿਰ ਅੱਗੋਂ ਪੱਕੀ ਹੋ ਗਈ ਤਾਂ ਜਿਹੜਾ ਪਾਣੀ ਆ ਉਹ ਅੱਗੇ ਉੱਚਾ ਚੜ੍ਹਨ ਲੱਗ ਪਿਆ ਤੇ ਉਹਦੇ ਕਰਕੇ ਪਾਣੀ ਦਾ ਇਸ ਪਾਸੇ ਦਬਾਅ ਘੱਟ ਗਿਆ ਤੇ ਹੌਲੀ ਹੌਲੀ ਕਰਕੇ ਕਹਿ ਦਈਏ ਕਿ ਕਿਸੇ ਨੇ ਇਹਦੀ ਸਾਂਭ ਸੰਭਾਲ ਵੀ ਨਹੀਂ ਕੀਤੀ ਤੇ ਇਹ ਜਿਹੜੀ ਇੱਕ ਪੁਰਾਣੀ ਵਿਰਾਸਤ ਸੀ ਉਹ ਖਤਮ ਹੋ ਗਈ ਹੈ। ਤੁਸੀਂ ਅੰਦਰ ਦੇਖ ਰਹੇ ਹੋ, ਬਿਲਕੁਲ ਹੁਣ ਖਤਮ ਹੋ ਚੁੱਕੇ ਨੇ। ਇਹ ਪੁਰਾਣੇ ਘਰਾਟ ਸੀ ਇੱਥੇ। ਤੇ ਕੁਝ ਸਮਾਂ ਪਹਿਲਾਂ ਦੋਸਤੋ ਮੈਂ ਇੱਥੇ ਇੱਕ ਵੀਡੀਓ ਕੀਤੀ ਸੀ, ਲਗਭਗ ਤਿੰਨ ਚਾਰ ਸਾਲ ਪਹਿਲਾਂ, ਉਹ ਵੀ ਇਸੇ ਵੀਡੀਓ ਦੇ ਨਾਲ ਅੱਗੇ ਆਪਾਂ ਅਟੈਚ ਕਰਾਂਗੇ। ਉਦੋਂ ਇਹ ਘਰਾਟ ਚੱਲਦੇ ਹੁੰਦੇ ਸੀ ਤੇ ਇਸ ਨਹਿਰ ਦੇ ਉੱਪਰ ਉਦੋਂ ਸਾਨੂੰ ਬਜ਼ੁਰਗਾਂ ਨੇ ਦੱਸਿਆ ਸੀ ਕਿ ਸ਼ਾਇਦ ਬਾਰਾਂ ਕਿ ਤੇਰਾਂ ਘਰਾਟ ਸੀ, ਤੇ ਉਹਨਾਂ ਦੇ ਵਿੱਚੋਂ ਮੇਰੇ ਹਿਸਾਬ ਦੇ ਨਾਲ ਸ਼ਾਇਦ ਹੀ ਆ ਹੁਣ ਜੇ ਕੋਈ ਘਰਾਟ ਚੱਲਦਾ ਹੋਵੇ। ਤਾਂ ਇਹ ਦੋਸਤੋ ਪੁਰਾਣੀਆਂ ਚੀਜ਼ਾਂ ਨੇ ਜਿਹੜੀਆਂ ਕਵਰ ਕਰਕੇ ਅਸੀਂ ਆਪਣੇ ਚੈਨਲ ਦੇ ਰਾਹੀਂ ਦਿਖਾਉਣੇ ਆ, ਕਿਉਂਕਿ ਹੋਰ ਦੋ ਚਾਰ ਸਾਲਾਂ ਨੂੰ ਇਹ ਬਿਲਡਿੰਗਾਂ ਵੀ ਖਤਮ ਹੋ ਜਾਣਗੀਆਂ ਤੇ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸ਼ਬਦ ਹੀ ਖਤਮ ਹੋ ਜੇ ਕਿ ਘਰਾਟਾਂ ਦਾ ਵੀ ਆਟਾ ਹੁੰਦਾ ਸੀ ਤੇ ਘਰਾਟ ਕੀ ਚੀਜ਼ ਹੁੰਦੇ ਸੀ। ਇਹ ਘਰਾਟਾਂ ਦੀ ਜਿਹੜੀ ਪੁਰਾਣੀ ਨਿਸ਼ਾਨੀ ਆ, ਸਿਰਫ ਇੱਥੇ ਇੱਕ ਬਿਲਡਿੰਗ ਹੀ ਖੜ੍ਹੀ ਹੋਈ ਆ, ਘਰਾਟ ਹੁਣ ਇੱਥੋਂ ਖਤਮ ਹੋ ਚੁੱਕੇ ਆ। ਪਰ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਲੋਕ ਇੱਥੋਂ ਜਿਹੜਾ ਆਟਾ ਪਿਆਉਂਦੇ ਹੁੰਦੇ ਸੀ ਇਹਨਾਂ ਘਰਾਟਾਂ ਤੋਂ। ਬਹੁਤ ਸਾਰੀਆਂ ਦੋਸਤੋ ਪੁਰਾਣੀਆਂ ਨਿਸ਼ਾਨੀਆਂ, ਪੁਰਾਣੀਆਂ ਇਮਾਰਤਾਂ ਨੇ ਜਿਹੜੀਆਂ ਹੌਲੀ ਹੌਲੀ ਕਰਕੇ ਦਮ ਤੋੜ ਰਹੀਆਂ ਨੇ, ਤੇ ਇਹ ਵੀ ਉਸੇ ਚੀਜ਼ ਦਾ ਇੱਕ ਹਿੱਸਾ ਹੈ। ਢਿਲਵਾਂ ਤੋਂ ਜਦੋਂ ਆਪਾਂ ਸਿਵਿਆਂ ਨੂੰ ਜਾਂਦੇ ਹਾਂ ਤਾਂ ਢਿਲਵਾਂ ਦੇ ਵਿੱਚ ਘਰਾਟ ਆਉਂਦੇ ਆ, ਇਹ ਨਹਿਰ ਦੇ ਉੱਪਰ ਆ ਤੇ ਇੱਥੇ ਸਾਂਝਾ ਪੁਲ ਆ। ਇਹ ਦੋਸਤੋ ਹੁਣ ਵੀਡੀਓ ਜਿਹੜੀ ਇਹ ਪੁਰਾਣੀ ਵੀਡੀਓ ਚੱਲ ਰਹੀ ਆ, ਉਦੋਂ ਤੁਸੀਂ ਦੇਖ ਰਹੇ ਹੋ ਕਿ ਇੱਥੇ ਕੰਡਾ ਵਗੈਰਾ ਵੀ ਲੱਗਾ ਹੈ ਤੇ ਇੱਥੇ ਥੋੜ੍ਹੀ ਬਹੁਤ ਰੌਣਕ ਆ। ਉਦੋਂ ਲੋਕ ਇੱਥੇ ਆਟਾ ਪਿਹਾਉਣ ਆਉਂਦੇ ਸੀ ਤੇ ਇੱਥੇ ਲਗਭਗ ਜਿਹੜੇ ਚਾਰ ਤੋਂ ਪੰਜ ਪੁੜ ਉਸ ਸਮੇਂ ਚੱਲਦੇ ਸੀ। ਇਸ ਵੀਡੀਓ ਦੇ ਵਿੱਚ ਤੁਸੀਂ ਉਹ ਚੱਲਦੇ ਹੋਏ ਪੁੜ ਵੀ ਦੇਖੋਗੇ ਤੇ ਇਹ ਅੰਦਰ ਕਣਕ ਪਈ ਹੋਈ ਆ, ਤੇ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਕਿ ਕਿਸ ਤਰ੍ਹਾਂ ਇਹ ਘਰਾਟ ਚੱਲ ਰਹੇ ਆ ਤੇ ਆਟਾ ਪੀਹ ਰਹੇ ਆ।
ਉਦੋਂ ਇੱਥੇ ਸਾਨੂੰ ਇਹਨਾਂ ਨੇ ਬਜ਼ੁਰਗਾਂ ਨੇ ਦੱਸਿਆ ਸੀ ਕਿ ਇਹ ਲਗਭਗ ਇੱਕ ਘੰਟੇ ਦੇ ਵਿੱਚ ਬਾਰਾਂ ਕਿੱਲੋ ਜਿਹੜਾ ਇੱਕ ਪੁੜ ਆਟਾ ਪੀਂਹਦਾ ਹੈ। ਇਹ ਸਾਹਮਣੇ ਪਾਣੀ ਦੇ ਨਾਲ ਇਹ ਚੱਲ ਰਹੇ ਆ ਤੇ ਠੰਡਾ ਆਟਾ ਹੁੰਦਾ ਸੀ ਘਰਾਟਾਂ ਦਾ। ਇਹ ਸਾਹਮਣੇ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਦੋਸਤੋ, ਇਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ ਦੋਸਤਾਂ ਦੇ ਨਾਲ, ਤਾਂ ਕਿ ਵੱਧ ਤੋਂ ਵੱਧ ਦੋਸਤ ਇਹ ਜਿਹੜੀਆਂ ਪੁਰਾਣੀਆਂ ਨਿਸ਼ਾਨੀਆਂ, ਪੁਰਾਣੀਆਂ ਚੀਜ਼ਾਂ ਨੇ, ਉਹਨਾਂ ਨੂੰ ਦੇਖ ਸਕਣ ਵੀ ਇਹ ਘਰਾਟਾਂ ਦਾ ਜਿਹੜਾ ਆਟਾ ਸੀ ਉਹ ਕਿਵੇਂ ਪੀਸਿਆ ਜਾਂਦਾ ਸੀ। ਤੇ ਜਿਹੜੇ ਜਿਹੜੇ ਦੋਸਤਾਂ ਨੇ ਘਰਾਟਾਂ ਤੋਂ ਆਟਾ ਪਿਸਾਇਆ, ਉਹ ਵੀ ਜ਼ਰੂਰ ਕਮੈਂਟ ਕਰਿਆ ਜੇ। ਤੇ ਹੋਰ ਇਸ ਨਹਿਰ ਦੇ ਉੱਪਰ ਕਿੱਥੇ ਕਿੱਥੇ ਘਰਾਟ ਨੇ, ਜੇਕਰ ਕਿਤੇ ਕੋਈ ਘਰਾਟ ਚੱਲਦਾ ਤਾਂ ਤੁਸੀਂ ਸਾਨੂੰ ਉਹ ਵੀ ਜ਼ਰੂਰ ਦੱਸਿਆ ਜੇ, ਆਪਾਂ ਅਗਲੀ ਵੀਡੀਓ ਦੇ ਵਿੱਚ ਉਸ ਨੂੰ ਵੀ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਉੱਪਰੋਂ ਕਣਕ ਡਿੱਗ ਰਹੀ ਆ ਤੇ ਥੱਲੇ ਆ ਜਿਹੜੇ ਪੁੜ ਚੱਲ ਰਹੇ ਆ ਤੇ ਆਟਾ ਪੀਸ ਰਿਹਾ ਹੈ। ਇਹ ਦੋਸਤੋ ਪੁਰਾਣੀ ਵੀਡੀਓ ਸੀ ਜਿਹੜੀ ਲਗਭਗ ਅਸੀਂ ਦੋ ਤਿੰਨ ਸਾਲ ਪਹਿਲਾਂ ਰਿਕਾਰਡ ਕੀਤੀ ਸੀ, ਤੇ ਅੱਜ ਮੈਂ ਉਧਰ ਦੀ ਲੰਘਿਆ ਸੀ ਤਾਂ ਅੱਜ ਉੱਥੇ ਸਥਿਤੀ ਵੇਖੀ ਤਾਂ ਸੋਚਿਆ ਕਿ ਪੁਰਾਣੀ ਤੇ ਨਵੀਂ ਦੋਨੋਂ ਵੀਡੀਓ ਆ ਉਹ ਇਕੱਠੀਆਂ ਕਰਕੇ ਤੁਹਾਡੇ ਨਾਲ ਸਾਂਝੀਆਂ ਕਰੀਏ। ਇਹ ਹੁਣ ਪੁਰਾਣੀ ਵੀਡੀਓ ਸੀ ਜਿਹੜੀ ਦੋ ਤਿੰਨ ਸਾਲ ਪਹਿਲਾਂ ਦੀ, ਤੇ ਨਵੀਂ ਵੀਡੀਓ ਤੁਸੀਂ ਅੱਗੇ ਦੇਖ ਹੀ ਚੁੱਕੇ ਹੋ ਕਿ ਹੁਣ ਮੌਜੂਦਾ ਹਾਲਾਤ ਇੱਥੇ ਕੀ ਬਣ ਚੁੱਕੇ ਆ। ਉਦੋਂ ਵੀ ਲਗਭਗ ਹਾਲਤ ਖਸਤਾ ਸੀ, ਪਰ ਉਸ ਸਮੇਂ ਜਿਹੜੇ ਇਹ ਘਰਾਟ ਦੋਸਤੋ ਚੱਲਦੇ ਸੀ। ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ, ਤੇ ਅੱਗੇ ਦੋਸਤਾਂ ਦੇ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਜ਼ਮੀ ਕਰਿਆ ਜੇ। ਇਹ ਪੁਰਾਣੀਆਂ ਚੀਜ਼ਾਂ ਨੇ ਹੁਣ ਹੌਲੀ ਹੌਲੀ ਕਰਕੇ ਦੋਸਤੋ ਹਰ ਪਾਸੇ ਖਤਮ ਹੁੰਦੀਆਂ ਜਾ ਰਹੀਆਂ ਨੇ।